ਹੁਣ ਅੱਜ ਤੋਂ ਬਾਅਦ ਇਹਦਾ ਬਾਣਾ ਜਿਹੜਾ, ਇਹ ਇਸੇ ਤਰੀਕੇ ਨਾਲ ਇਹਨੂੰ ਅਸੀਂ ਪੈਂਟ ਸ਼ਰਟ ਅੰਗਰੇਜ਼ਾਂ ਦੀ ਵਰਦੀ ਦੇ ਕੇ ਤੇ ਤੋਰਾਂਗੇ। ਤੇ ਇਹ ਬਾਣੇ ਦੇ ਕੋਈ ਅਧਿਕਾਰੀ ਨਹੀਂ ਹੈਗੇ, ਬੱਜਰ ਕੁਰਹਿਤੀ। ਤੇ ਹੁਣ ਸਾਰੇ ਬੀਬੀਆਂ ਬੰਦੇ, ਸਾਰੀਆਂ ਬੀਬੀਆਂ ਬੰਦੇ ਸਾਵਧਾਨ ਹੋ ਜਾਓ। ਤੇ ਹੁਣ ਇਹ ਨੀਲਾ ਬਾਣਾ ਜਿਹੜਾ ਖਾਲਸੇ ਦਾ ਨਾ, ਇਹ ਸ਼ਸਤਰ ਜਿਹੜੇ ਗੁਰੂ ਖਾਲਸੇ ਦੇ ਆ, ਇਹ ਡਰਾਮਾ ਨਹੀਂ ਹੈਗਾ।
ਬਿਲਕੁਲ ਸਹੀ।
ਕੁੱਟਣਾ ਨਹੀਂ ਇਹਨੂੰ, ਕੁਛ ਨਹੀਂ ਕਹਿਣਾ ਇਹਨੂੰ। ਬਸ ਇਹਦੀ ਇਹੀ ਸਜ਼ਾ ਹੈ ਕਿ ਇਹਦੇ ਕੋਲ ਇਹਦਾ ਦਿੱਤਾ ਹੋਇਆ ਰੈਂਕ, ਮੈਂ ਹੀ ਇਹਨੂੰ ਬਾਣਾ ਦਿੱਤਾ ਸੀਗਾ। ਤੇ ਮੇਰੀ ਸੇਵਾ ਦੇਖ ਕੇ ਸਾਰੀ ਸਾਰੀ ਰਾਤ ਜੋੜਿਆਂ ਦੀ ਸੇਵਾ ਕਰਦਾ ਰਿਹਾ ਇਹ। ਇਹ ਸੇਵਾ ਦੇ ਕੇ ਇਹਨੂੰ ਬਾਣਾ ਦਿੱਤਾ ਸੀ ਤੇ ਇਹਦੀ ਹੁਣ ਮਾੜੀਆਂ ਹਰਕਤਾਂ ਦੇਖ ਕੇ, ਬੱਜਰ ਕੁਰਹਿਤਾਂ ਦੇਖ ਕੇ ਤੇ ਬਾਣਾ ਵਧਾ ਦਿੱਤਾ ਗਿਆ ਹੈ। ਹੁਣ।